ਧੰਨਵਾਦ ਤੁਹਾਨੂੰ ਤੇ ਸਮੂਹ ਸਰੋਤਿਆਂ ਨੂੰ ਸਤਿ ਸ਼੍ਰੀ ਅਕਾਲ।
ਤੇ ਕਰਦੇ ਹਾਂ ਗੱਲਬਾਤ, ਖਬਰਾਂ ਤੇ ਝਾਤ ਮਾਰਾਂਗੇ। ਪ੍ਰਧਾਨ ਸਾਹਿਬ, ਅੱਜ ਕੁਝ ਖਬਰਾਂ ਹੋਰ ਵੀ ਸਾਹਮਣੇ ਆਈਆਂ, ਜਿੱਦਾਂ ਅੱਜ 31 ਅਕਤੂਬਰ ਦੀ ਗੱਲਬਾਤ ਕਰਦੇ ਹਾਂ, ਜੂਨ 84 ਚ ਸਿੱਖਾਂ ਨਾਲ ਜੋ ਕੁਝ ਹੋਇਆ, ਇੱਥੇ ਵੀ ਜਿਹੜੀ ਇਹ ਕੈਨੇਡੀਅਨ ਆਰਮਡ ਫੋਰਸ ਦੇ ਵਿੱਚ ਰੇਸਿਜ਼ਮ ਨੂੰ ਲੈ ਕੇ, ਸੈਕਸੁਅਲ ਅਸੌਲਟਮੈਂਟ ਨੂੰ ਲੈ ਕੇ, ਤੇ ਉਹਦੇ ਬਾਰੇ ਦੇ ਵਿੱਚ ਮੇਰੇ ਖਿਆਲ 2019 ਦੇ ਵਿੱਚ ਕੁਛ ਨਾ ਕੁਛ ਕੋਈ ਕਿਸੇ ਨੇ ਮੁਕੱਦਮਾ ਕੀਤਾ, ਇੱਕ ਲੇਡੀ ਸੀਗੀ ਜੇਡੀ ਸ਼ਾਇਦ, ਤੇ ਉਹਨੇ 17 ਕੁ ਸਾਲ ਉੱਥੇ ਸਰਵਿਸ ਕੀਤੀ ਸੀਗੀ, ਜੇ ਆਰਮੀ ਜਾਂ ਫੋਰਸਸ ਦੇ ਵਿੱਚ ਗੱਲਬਾਤ ਕਰੀਏ, ਤੇ ਫਿਰ ਮਾਫੀ ਵੀ ਮੰਗੀ ਹੈ ਜੀ ਜਿਹੜੇ ਆ ਆਰਮਡ ਫੋਰਸ ਵਾਲਿਆਂ ਨੇ। ਤੇ ਉਹ ਤੋਂ ਬਾਅਦ ਹੋਰ ਵੀ ਜਦੋਂ ਮਾਫੀ ਜਿੱਥੇ ਦਿਵਾਉਣੀ ਸੀਗੀ ਪ੍ਰਧਾਨ ਸਾਹਿਬ, ਉੱਥੇ ਕਿਹਾ ਗਿਆ ਵੀ ਤੁਸੀਂ ਜਿਹੜੇ ਬੰਦਿਆਂ ਨਾਲ ਧੱਕੇ ਹੋਏ ਨੇ, ਤੁਸੀਂ ਆਓ, ਆਪਦੇ ਖਰਚੇ ਤੇ ਆਓਗੇ, ਰਹਿਣ ਸਹਿਣ ਤੁਹਾਨੂੰ ਕਰਨਾ ਪਊਗਾ। ਪਰ ਫਿਰ ਉਹ ਬੰਦਿਆਂ ਨੇ ਕਿਹਾ ਸੀਗਾ ਵੀ ਸਾਨੂੰ ਪਤਾ ਹੈ ਤੁਹਾਡੀ ਖੋਖਲੀ ਜਿਹੜੀ ਹੈ ਨਾ, ਇਹ ਮਾਫੀਨਾਮੇ ਨੇ। ਤੁਸੀਂ ਇਹ ਦੇਖੋ, ਸਾਡੇ ਲਈ ਤੁਸੀਂ ਸਾਨੂੰ ਪ੍ਰੋਗਰਾਮ ਰੱਖਿਆ, ਅਸੀਂ ਪਹਿਲਾਂ ਇੰਨਾ ਜਲੀਲ ਹੋਏ, ਫਿਰ ਅਸੀਂ ਆਪਦੇ ਖਰਚੇ ਤੇ ਆਏ, ਸਾਰਾ ਕੁਝ ਹੋਏ, ਫਿਰ ਹੁਣ ਸ਼ਾਇਦ ਦੁਬਾਰੇ ਕੋਈ ਸੈਟਲਮੈਂਟ ਦੀ ਗੱਲਬਾਤ ਹੋਈ ਆ। ਤੇ ਇਹ ਦੇਖ ਲਓ, ਧੱਕੇ ਹਮੇਸ਼ਾ ਮਿਨੋਰਟੀ ਦੇ ਨਾਲ ਹੁੰਦੇ ਰਹਿੰਦੇ ਨੇ ਜੀ। ਜੀ।
ਦੇਖੋ, ਜਿਹੜੀਆਂ ਵੀ ਆਰਮਡ ਫੋਰਸਿਸ ਨੇ, ਇਹਦੇ ਵਿੱਚ ਇਸ ਤਰੀਕੇ ਦੀ ਘਟਨਾਵਾਂ ਇਹ ਨਹੀਂ ਹੋਣੀਆਂ ਚਾਹੀਦੀਆਂ। ਖਾਸ ਤੌਰ ਤੇ ਜੇਕਰ ਆਪਾਂ ਕੈਨੇਡਾ ਦੀ ਗੱਲ ਕਰਦੇ ਹਾਂ, ਕੈਨੇਡਾ ਦੇ ਵਿੱਚ ਸਾਰਿਆਂ ਨੂੰ ਇਹ ਕਨਸਟੀਟਿਊਸ਼ਨ ਦੇ ਵਿੱਚ ਬਰਾਬਰ ਦੇ ਹੱਕ ਨੇ, ਪਰ ਸਮੇਂ-ਸਮੇਂ ਤੇ ਫਿਰ ਬਹੁਤ ਸਾਰੀਆਂ ਗੱਲਾਂ ਬਾਤਾਂ ਸਾਹਮਣੇ ਆਉਂਦੀਆਂ ਰਹਿੰਦੀਆਂ ਨੇ। ਖਾਸ ਤੌਰ ਤੇ ਕੈਨੇਡੀਅਨ ਆਰਮਡ ਫੋਰਸਿਸ ਦੇ ਵਿੱਚ ਜੋ ਔਰਤਾਂ ਨੇ, ਜੋ ਔਰਤਾਂ ਉੱਥੇ ਕੰਮ ਕਰ ਰਹੀਆਂ ਨੇ, ਸੋ ਉਹਨਾਂ ਸੰਬੰਧੀ ਵੀ ਬਹੁਤ ਸਾਰੀਆਂ ਇਸ ਤਰੀਕੇ ਦੀਆਂ ਗੱਲਾਂ ਬਾਤਾਂ ਸਾਹਮਣੇ ਆਉਂਦੀਆਂ ਰਹੀਆਂ ਨੇ ਕਿ ਉਹਨਾਂ ਦਾ ਇਹ ਜਿਹੜਾ ਸ਼ੋਸ਼ਣ ਉੱਥੇ ਹੁੰਦਾ ਰਿਹਾ ਆ। ਇਹ ਪਿਛਲੇ ਸਮੇਂ 'ਚ ਅਸੀਂ ਦੇਖਿਆ ਵੀ ਬਹੁਤ ਸਾਰੇ ਮੁਕੱਦਮੇ ਵੀ ਇਸ ਬਾਬਤ ਸਾਹਮਣੇ ਆਏ, ਜਿਹੜੇ ਵੱਡੇ ਵੱਡੇ ਫੌਜੀ ਜਰਨੈਲ ਸੀ, ਉਹਨਾਂ ਨੂੰ ਵੀ ਆਪਣੇ ਅਹੁਦੇ ਛੱਡਣੇ ਪਏ ਨੇ। ਸੋ ਬਹੁਤ ਸਾਰੀਆਂ ਇਹ ਗੱਲਾਂ ਨੇ, ਜਿਵੇਂ ਤੁਸੀਂ ਪਹਿਲਾਂ 1984 ਦੀ ਗੱਲ ਕੀਤੀ ਸੀ, ਸੋ ਤੁਸੀਂ ਦੇਖ ਲਓ ਵੀ ਕਿੰਨਾ ਸਮਾਂ ਉੱਥੇ ਨਿਕਲ ਗਿਆ ਆ। ਤੇ ਪਿੱਛੇ ਜਿਹੇ ਵੀ ਇੱਕ ਫੋਟੋ ਤਸਵੀਰ ਸਾਹਮਣੇ ਆਈ ਸੀ ਜਿਹਦੇ ਵਿੱਚ ਇਹ ਜਗਦੀਸ਼ ਟਾਈਟਲਰ, ਸੋ ਉਹ ਉੱਥੇ ਸਮਾਗਮ ਸੀਗਾ, ਉਹਦੇ ਵਿੱਚ ਰਾਹੁਲ ਗਾਂਧੀ ਵੀ ਸੀਗੇ, ਕਾਂਗਰਸ ਪਾਰਟੀ ਦਾ ਸਮਾਗਮ ਸੀਗਾ। ਸੋ ਉੱਥੇ ਰਾਹੁਲ ਗਾਂਧੀ ਦੇ ਨਜ਼ਦੀਕ ਜਗਦੀਸ਼ ਟਾਈਟਲਰ ਨੂੰ ਜਿਹੜਾ ਵੇਖਿਆ ਗਿਆ ਸੀ। ਬਹੁਤ ਸਾਰੇ ਸਵਾਲ ਫਿਰ ਰਾਹੁਲ ਗਾਂਧੀ ਤੇ ਵੀ ਖੜੇ ਹੋਏ ਸੀ ਵੀ ਤੁਸੀਂ ਸਜ਼ਾਵਾਂ ਦੇਣੀਆਂ ਤਾਂ ਬਹੁਤ ਦੂਰ ਦੀ ਗੱਲ ਹੈ, ਤੁਸੀਂ ਇਹੋ ਜਿਹੇ ਲੋਕਾਂ ਨੂੰ ਆਪਣੀ ਪਾਰਟੀ ਚੋਂ ਨਹੀਂ ਬਾਹਰ ਕਰ ਸਕੇ, ਤੁਹਾਡੇ ਵੱਡੇ ਵੱਡੇ ਸਮਾਗਮਾਂ ਦੇ ਵਿੱਚ ਇਹ ਸਾਹਮਣੇ ਬੈਠੇ ਹੁੰਦੇ ਨੇ। ਸੋ ਬਹੁਤ ਸਾਰੇ ਮੁੱਦੇ ਨੇ। ਦੇਖੋ, ਜਦੋਂ ਫਿਰ ਤਰੀਕ ਸਾਹਮਣੇ ਆਉਂਦੀ ਹੈ, ਸੋ ਤਰੀਕ ਸਾਹਮਣੇ ਆਉਣ ਦੇ ਨਾਲ ਲੋਕਾਂ ਦੀਆਂ ਯਾਦਾਂ ਵੀ ਤਾਜ਼ਾ ਹੋ ਜਾਂਦੀਆਂ ਨੇ। ਸੋ ਇਹ ਜੋ ਬੇਰੁਖੀ ਵਾਲਾ ਰੁਖ ਹੈ, ਖਾਸ ਤੌਰ ਤੇ ਜਿਵੇਂ ਮੈਂ ਕਾਂਗਰਸ ਪਾਰਟੀ ਦੀ ਗੱਲ ਕੀਤੀ, ਰਾਹੁਲ ਗਾਂਧੀ ਦੀ ਗੱਲ ਕੀਤੀ, ਇਹ ਗੱਲਾਂ ਤਾਂ ਤੁਸੀਂ ਵੱਡੀ ਵੱਡੀਆਂ ਕਰ ਰਹੇ ਹੋ, ਤੁਸੀਂ ਸਿੱਖਾਂ ਨੂੰ ਆਪਣੇ ਨਾਲ ਲੈ ਕੇ ਚੱਲਣ ਦੀ ਗੱਲ ਕਰ ਰਹੇ ਹੋ, ਪਰ ਈਵਨ ਇਹੋ ਜਿਹੇ ਵੱਡੇ ਵੱਡੇ ਕਾਤਲਾਂ ਨੂੰ ਤੁਸੀਂ ਆਪਣੀ ਪਾਰਟੀ ਤੋਂ ਨਹੀਂ ਵੱਖ ਕਰ ਸਕੇ, ਆਪਣੇ ਨਾਲ ਲੈ ਕੇ ਚੱਲ ਰਹੇ ਹੋ। ਸੋ ਇਹੋ ਜਿਹੀ ਗੱਲਾਂ ਬਾਤਾਂ ਜਦੋਂ ਤੱਕ ਹੋਣਗੀਆਂ, ਫਿਰ ਇਹ ਜੋ ਮਨਾਂ ਦੀਆਂ ਜਿਹੜੀਆਂ ਚੀਸਾਂ ਨੇ, ਪੀੜਾਂ ਨੇ, ਉਹ ਵੀ ਨਾਲੋਂ ਨਾਲ ਸਾਹਮਣੇ ਆਉਣਗੀਆਂ। ਸੋ ਜਿਵੇਂ ਤੁਸੀਂ ਆਰਮਡ ਫੋਰਸਿਸ ਦੀ ਵੀ ਗੱਲ ਕੀਤੀ, ਸੋ ਕਿਸੇ ਦਿਨ ਖੁੱਲ੍ਹ ਕੇ ਇਹਦੇ ਉੱਪਰ ਗੱਲ ਹੋਰ ਦੁਬਾਰਾ ਕਰਾਂਗੇ।
ਪਰ ਇਹ ਆ ਕਿ ਇਹ ਚੀਜ਼ਾਂ ਇੱਥੇ ਕੈਨੇਡਾ ਵਰਗੇ ਮੁਲਕਾਂ 'ਚ ਨਹੀਂ ਹੋਣੀਆਂ ਚਾਹੀਦੀਆਂ ਸੀਆਂ, ਪਰ ਹੋ ਰਹੀਆਂ ਨੇ ਤੇ ਉਮੀਦ ਕਰਦੇ ਜੇਕਰ ਇਹ ਬੰਦ ਹੋ ਜਾਣ, ਸੁਧਾਰ ਹੋ ਜਾਣ, ਤਾਂ ਇਹ ਫੌਜ ਵਾਸਤੇ, ਜਿਹਦੇ ਵਾਸਤੇ ਆਲਰੇਡੀ ਦੱਸਿਆ ਗਿਆ ਵੀ ਨਵੇਂ ਜਿਹੜੇ ਨੌਜਵਾਨ ਭਰਤੀ ਨਹੀਂ ਹੋ ਰਹੇ, ਭਰਤੀ ਹੁੰਦੇ ਨੇ ਛੱਡ ਕੇ ਚਲੇ ਜਾਂਦੇ ਨੇ। ਸੋ ਅਗਰ ਇਸ ਤਰੀਕੇ ਦਾ ਮਾਹੌਲ ਰਹੂਗਾ ਤੇ ਖਾਸ ਤੌਰ ਤੇ ਔਰਤਾਂ ਜਿਹੜੀਆਂ ਨੇ ਫਿਰ ਫੌਜ ਦੇ ਵਿੱਚ ਭਰਤੀ ਹੋਣ ਤੋਂ ਜਿਹੜਾ ਫਿਰ ਪਾਸਾ ਹੀ ਵੱਟਣਗੀਆਂ।
ਜੀ, ਸੋ ਹੁਣ ਖਬਰਾਂ ਤੇ ਥੋੜ੍ਹੀ ਝਾਤ ਮਾਰੀਏ। ਲਾਈਨਸ ਬਹੁਤ ਸੀ ਕਿਉਂਕਿ ਦਿਨ 31 ਅਕਤੂਬਰ ਦਾ ਤਾਂ ਲੋਕਾਂ ਦੇ ਮਨਾਂ ਦੇ ਵਿੱਚ ਉਹੀ ਹੈ ਵੀ ਹਿਸਟਰੀ ਯਾਦ ਰੱਖਣੀ। ਮੈਂ ਸਾਰੇ ਸਰੋਤਿਆਂ ਨੂੰ ਬੇਨਤੀ ਕਰਦਾ, ਹੋਲਡ ਕਰ ਲਿਓ, ਪ੍ਰਧਾਨ ਸਾਹਿਬ ਦੀਆਂ ਖਬਰਾਂ ਤੁਰੰਤ, ਕਿਉਂਕਿ ਬਹੁਤ ਮਿਹਨਤ ਕੀਤੀ ਹੁੰਦੀ ਹੈ। ਉਹ ਤੋਂ ਬਾਅਦ ਆਪਾਂ ਸਾਰੀਆਂ ਕਾਲਸ ਔਨ ਏਅਰ ਕਰਾਂਗੇ। ਪ੍ਰਧਾਨ ਸਾਹਿਬ, Ontario ਤੋਂ ਸ਼ੁਰੂ ਕਰ ਲਈਏ ਜੀ ਪਹਿਲਾਂ?
ਜੀ।
ਜੀ ਜੀ ਪ੍ਰਧਾਨ ਸਾਹਿਬ।
ਸੋ Ontario ਦੇ ਵਿੱਚ ਇਸ ਤਰੀਕੇ ਨਾਲ ਆ ਕਿ ਜੋ ਫੋਰਡ ਸਰਕਾਰ ਹੈ, ਸੋ ਜੋ ਉਹਨਾਂ ਨੇ ਕਿਹਾ ਸੀਗਾ ਕਿ ਇਹ ਜੋ ਸਪੀਡ ਕੈਮਰਿਆਂ ਤੇ ਫੋਰਡ ਸਾਹਿਬ ਦੀ ਟਿੱਪਣੀਆਂ ਵੀ ਸਾਹਮਣੇ ਆਈਆਂ ਸੀਗੀਆਂ, ਭਾਵੇਂ ਕਿ ਬਹੁਤ ਸਾਰੀਆਂ ਮਿਊਨਸੀਪਲ ਕਾਰਪੋਰੇਸ਼ਨਾਂ ਨੇ, ਮਿਊਨਸੀਪਲ ਸਰਕਾਰਾਂ ਨੇ ਇਹਨਾਂ ਨੂੰ ਬੇਨਤੀ ਵੀ ਕੀਤੀ ਸੀ, ਖਾਸ ਤੌਰ ਤੇ ਬਰੈਂਪਟਨ ਦੀ ਗੱਲ ਕਰੀਏ, ਕਿਉਂਕਿ ਬਰੈਂਪਟਨ ਦੇ ਵਿੱਚ ਇਹ ਬਹੁਤ ਵੱਡੀ ਤਾਦਾਦ ਦੇ ਵਿੱਚ ਮਿਲੀਅਨਸ ਡਾਲਰਸ ਜਿਹੜੇ ਸੀਗੇ ਇਸ ਕਾਰਜ ਦੇ ਉੱਪਰ ਲੱਗੇ ਸੀਗੇ। ਸੋ ਕੁੱਲ ਖਰਚਾ ਤਕਰੀਬਨ ਤਕਰੀਬਨ ਸਾਰਾ ਕੁਝ ਪਾ ਕੇ ਇਹ 100 ਮਿਲੀਅਨ ਡਾਲਰ ਦੇ ਲਾਗੇ ਛਾਗੇ ਬਰੈਂਪਟਨ ਦਾ ਆਲਰੇਡੀ ਹੋ ਚੁੱਕਾ ਸੀਗਾ। ਸੋ ਇੱਥੇ ਇੱਕ ਬਿਲਡਿੰਗ ਦੇ ਬਾਰੇ ਵੀ ਬਹੁਤ ਚਰਚਾ ਸੀਗੀ ਕਿ ਮਾਰਕੀਟ ਦੇ ਵਿੱਚ ਜੋ ਸੀ ਇਹ ਪਹਿਲਾਂ ਖਰੀਦੀ ਕਿਸੇ ਕੀਮਤ ਤੇ ਗਈ ਸੀ, ਇਹਨਾਂ ਨੂੰ ਜਿਹੜੀ ਵੇਚੀ ਕਿਸੇ ਕੀਮਤ ਤੇ ਗਈ, ਉਹਨੂੰ ਲੈ ਕੇ ਬੜਾ ਰੌਲਾ ਪੈ ਰਿਹਾ ਸੀਗਾ। ਸੋ ਬਰੈਂਪਟਨ ਸਿਟੀ ਵੀ ਇਸ ਨੂੰ ਲੈ ਕੇ ਸੀਗੀ ਵੀ ਇੰਨਾ ਖਰਚਾ ਹੋ ਗਿਆ ਵੀ ਹੁਣ ਨਾ ਬੰਦ ਕੀਤੇ ਜਾਣ, ਪਰ ਫੋਰਡ ਸਰਕਾਰ ਨੇ ਜਿਹੜੀ ਇਹਨਾਂ ਮਿਊਨਸੀਪੈਲਿਟੀ ਦੀ ਗੱਲ ਨਹੀਂ ਮੰਨੀ ਹੈ ਤੇ ਕੱਲ੍ਹ ਬਿੱਲ ਇਹ 56 ਜਿਹੜਾ ਆ, ਇਹ ਬਿੱਲ 56, ਸੋ ਉਹਨੂੰ ਬਹੁਸੰਮਤੀ ਦੇ ਨਾਲ ਪਾਸ ਕਰ ਦਿੱਤਾ ਗਿਆ। ਸੋ ਇਹਦੇ ਹੱਕ ਦੇ ਵਿੱਚ 69 ਵੋਟਾਂ ਪਈਆਂ ਨੇ। ਇਹ ਜਿੰਨੇ ਵੀ PC ਦੇ MPPs ਨੇ, ਸਾਰਿਆਂ ਨੇ ਇਹਦੇ ਹੱਕ ਦੇ ਵਿੱਚ ਵੋਟ ਪਾਈ ਹੈ ਤੇ ਵਿਰੋਧ ਦੇ ਵਿੱਚ ਇਹਦੇ 41 ਵੋਟਾਂ ਪਈਆਂ ਨੇ। ਸੋ ਇਹ ਬਿੱਲ 56 ਜਿਹੜਾ ਆ ਬਹੁਸੰਮਤੀ ਨਾਲ ਪਾਸ ਕਰ ਦਿੱਤਾ ਗਿਆ। ਸੋ ਇਹਦੇ ਵਿੱਚ ਹੁਣ ਜਿਹੜੇ ਸਾਡੇ ਟਰਾਂਸਪੋਰਟੇਸ਼ਨ ਮਿਨਿਸਟਰ ਨੇ ਪ੍ਰਭਮੀਤ ਸਿੰਘ ਸਰਕਾਰੀਆ ਸਾਹਿਬ, ਸੋ ਉਹਨਾਂ ਨੇ ਗੱਲ ਕਹੀ ਹੈ, ਕਹਿੰਦੇ ਕਿ 2 ਹਫ਼ਤਿਆਂ ਦੇ ਵਿੱਚ ਇਹ ਸਾਰੇ ਜਿੰਨੇ ਸਪੀਡ ਕੈਮਰੇ ਆ, ਕਹਿੰਦੇ ਵੀ ਹਟਾ ਲਏ ਜਾਣਗੇ Ontario ਦੇ ਵਿੱਚ। ਕਹਿੰਦੇ ਕਿ ਇਹਦੇ ਵਿੱਚ 14 ਨਵੰਬਰ ਨੂੰ ਕਹਿੰਦੇ ਕਿ ਜੋ ਇਹ ਸ਼ਾਹੀ ਮਨਜ਼ੂਰੀ, ਜਿਹਨੂੰ ਰਾਇਲ ਐਸੈਂਟ ਕਹਿੰਦੇ, ਵੀ ਉਹ ਮਿਲ ਜਾਊਗੀ। ਸੋ ਉਸ ਤੋਂ ਬਾਅਦ ਕਹਿੰਦੇ ਵੀ ਇਹ ਬਿੱਲ ਲਾਗੂ ਹੋ ਜਾਊਗਾ। ਸੋ ਇਹਦੇ ਵਿੱਚ ਇਹ ਫੋਰਡ ਸਰਕਾਰ ਦਾ ਇਹੀ ਤੱਥ ਸੀ, ਕਹਿੰਦੇ ਵੀ ਇਹ ਹੋਰ ਵੱਖ-ਵੱਖ ਢੰਗ ਤਰੀਕੇ ਦੇ ਨਾਲ ਲੋਕਾਂ ਨੂੰ ਅਵੇਅਰ ਕੀਤਾ ਜਾ ਸਕਦਾ ਆ। ਇਹ ਵੱਡੇ ਸਾਈਨ ਬੋਰਡ ਲਗਾਏ ਜਾ ਸਕਦੇ ਨੇ, ਫਲੈਸ਼ਿੰਗ ਲਾਈਟਸ ਲਗਾਈਆਂ ਜਾ ਸਕਦੀਆਂ ਨੇ, ਸਪੀਡ ਬੰਪਸ ਬਣਾਏ ਜਾ ਸਕਦੇ ਨੇ। ਤੇ ਉਹਦੇ ਵਿੱਚ ਉਹ ਕਹਿੰਦੇ ਨੇ ਸੀਗੇ ਕਿ ਸਿਟੀਆਂ ਵੱਲੋਂ ਕਹਿੰਦੇ ਸਾਲਾਨਾ 40,000 ਤੋਂ ਲੈ ਕੇ 60,000 ਤੱਕ ਕਹਿੰਦੇ ਟਿਕਟਾਂ ਦਿੱਤੀਆਂ ਜਾ ਰਹੀਆਂ ਸੀ, ਕਹਿੰਦੇ ਵੀ ਲੁੱਟ ਹੋ ਰਹੀ ਸੀ। ਸੋ ਇਹਨੂੰ ਇੱਕ ਤਰੀਕੇ ਨਾਲ ਲੁੱਟ ਜਿਹੜਾ ਸ਼ਬਦ ਹੈ ਉਹ ਇਹ ਫੋਰਡ ਸਰਕਾਰ ਵੱਲੋਂ ਵਰਤਿਆ ਜਾ ਰਿਹਾ ਸੀਗਾ। ਕਹਿੰਦੇ ਵੀ ਲੋਕਾਂ ਦੇ ਜਿਹੜੇ ਡਾਲਰ ਨੇ ਉਹ ਬਟੋਰੇ ਜਾ ਰਹੇ ਨੇ, ਕਮਾਈ ਦਾ ਸਾਧਨ ਬਣਾਇਆ ਗਿਆ ਆ। ਇਹਦੇ ਉੱਤੇ ਵੱਖੋ ਵੱਖਰੀ ਰਾਏ ਸੀ, ਕੁਛ ਹੱਕ ਦੇ ਵਿੱਚ ਸੀ, ਕੁਛ ਵਿਰੋਧ ਦੇ ਵਿੱਚ ਸੀਗੇ। ਪਰ ਫੋਰਡ ਸਰਕਾਰ ਨੇ ਜਿਵੇਂ ਕਿਹਾ ਸੀਗਾ ਕਿ ਅਸੀਂ ਇਸ ਬਿੱਲ ਨੂੰ ਲੈ ਕੇ ਆਉਣਾ ਆ, ਇਸ ਬਿੱਲ ਨੂੰ ਅਸੀਂ ਪਾਸ ਕਰਨਾ ਆ, ਸੋ ਇਹਨਾਂ ਨੇ ਜੋ ਇਹਦੇ ਵਿੱਚ ਪਬਲਿਕ ਕੰਸਰਨਸ ਹੁੰਦੇ ਨੇ ਜਾਂ ਕੁਝ ਹੋਰ ਚੀਜ਼ਾਂ ਜਿਹਨੂੰ ਇਹ ਬਿੱਲ ਪਾਸ ਕਰਨੇ ਵਾਸਤੇ ਜ਼ਰੂਰੀ ਹੁੰਦੀਆਂ, ਸੋ ਉਹਨੂੰ ਵੀ ਬਾਈਪਾਸ ਕੀਤਾ ਆ। ਸੋ ਇਸ ਬਿੱਲ ਨੂੰ ਇਹ ਪਾਸ ਕਰਕੇ ਹੁਣ 2 ਹਫ਼ਤਿਆਂ ਦੇ ਵਿੱਚ ਕਹਿੰਦੇ ਵੀ ਇਹ ਕੈਮਰੇ ਹਟਾ ਲਏ ਜਾਣਗੇ। ਤੇ ਨਾਲ ਫੈਡਰਲ ਲੈਵਲ ਤੇ ਇੱਕ ਵੱਡੀ ਖਬਰ ਇਹ ਆ ਕਿ ਕਾਰਨੀ ਸਾਹਿਬ ਤੇ ਜਿਹੜੇ ਚੀਨ ਦੇ ਰਾਸ਼ਟਰਪਤੀ ਹੈ ਜੀ ਜਿਨਪਿੰਗ, ਸੋ ਉਹਨਾਂ ਦੀ ਮੁਲਾਕਾਤ ਜਿਹੜੀ ਹੋਈ ਹੈ। ਸੋ ਕਿਉਂਕਿ ਇਹਦੇ ਵਿੱਚ ਇਹ ਅੱਜ ਸੀਗਾ ਕਿ ਜੋ Asia Pacific Economic Cooperation Summit ਜਿਹੜਾ ਚੱਲ ਰਿਹਾ ਸਾਊਥ ਕੋਰੀਆ 'ਚ, ਉਹਦੇ ਵਿੱਚ ਗਏ ਹੋਏ ਸੀ ਕਾਰਨੀ ਸਾਹਿਬ। ਸੋ ਕਾਰਨੀ ਸਾਹਿਬ ਨੇ ਚੀਨ ਦੇ ਰਾਸ਼ਟਰਪਤੀ ਨਾਲ ਮੁਲਾਕਾਤ ਨੂੰ ਕਾਫੀ ਉਸਾਰੂ ਦੱਸਿਆ ਆ। ਕਹਿੰਦੇ ਵੀ ਦੋਵਾਂ ਮੁਲਕਾਂ ਦੇ ਵਿੱਚ ਜਿਹੜੇ ਬਹੁਤ ਸਾਰੇ ਰੇੜਕੇ ਨੇ, ਸੋ ਜਿਨ੍ਹਾਂ ਕਰਕੇ ਇਹ ਵਪਾਰ ਨੂੰ ਵੀ ਨੁਕਸਾਨ ਹੋ ਰਿਹਾ ਆ, ਹੋਰ ਵੀ ਜਿਹੜੇ ਰਿਸ਼ਤੇ ਨੇ ਉਹਨਾਂ ਨੂੰ ਵੀ ਨੁਕਸਾਨ ਹੋ ਰਿਹਾ। ਸੋ ਕਹਿੰਦੇ ਵੀ ਇਹ ਸਹਿਮਤ ਹੋਏ ਨੇ ਦੋਵੇਂ ਆਗੂ ਵੀ ਇਹ ਰੇੜਕਿਆਂ ਨੂੰ ਕਹਿੰਦੇ ਵੀ ਜਲਦ ਹਟਾਇਆ ਜਾਊਗਾ, ਕਿਉਂਕਿ ਅਸੀਂ ਪਹਿਲਾਂ ਦੇਖਿਆ ਆ ਕਿ ਇਹ ਕਨੋਲਾ ਦੇ ਉੱਪਰ ਜਿਹੜੇ ਸੀ ਟੈਰਿਫ ਲਗਾਏ ਗਏ, ਫਿਰ ਉੱਥੇ ਕੀ ਹੋਇਆ ਕਿ ਉਸ ਤੋਂ ਪਹਿਲਾਂ ਜਿਹੜੀਆਂ ਇਲੈਕਟ੍ਰੋਨਿਕ ਗੱਡੀਆਂ ਦੇ ਉੱਪਰ ਕੈਨੇਡਾ ਨੇ ਟੈਰਿਫ ਲਾਏ ਸੀਗੇ। ਸੋ ਨੁਕਸਾਨ ਵਪਾਰ ਨੂੰ ਵੀ ਹੋ ਰਿਹਾ ਸੀਗਾ, ਹੋਰ ਵੀ ਜਿਹੜੇ ਰਿਸ਼ਤੇ ਜਿਹੜੇ ਸੀ ਖਰਾਬ ਹੋਏ ਸੀ। ਬਹੁਤ ਸਾਰੀਆਂ ਗੱਲਾਂ ਬਾਤਾਂ ਇਹਦੇ ਵਿੱਚ ਜੇਕਰ ਅਸੀਂ ਗੱਲ ਕਰੀਏ ਪਿਛਲੇ ਕੁਝ ਸਮੇਂ ਤੋਂ ਚੱਲ ਰਹੀਆਂ ਸਨ। ਪਰ ਹੁਣ ਇਹਦੇ ਵਿੱਚ ਇਹ ਆ ਕਿ ਚੀਨ ਵੱਲੋਂ ਵੀ ਕਾਰਨੀ ਸਾਹਿਬ ਨੂੰ ਅਫੀਸ਼ੀਅਲ ਵਿਜ਼ਿਟ ਦਾ ਅੱਜ ਸੱਦਾ ਦਿੱਤਾ ਗਿਆ। ਕਹਿੰਦੇ ਵੀ ਤੁਸੀਂ ਆਓ ਤੇ ਸਾਡੇ ਮੁਲਕ ਦੇ ਵਿੱਚ ਆ ਕੇ ਖੁੱਲ੍ਹ ਕੇ ਹੋਰ ਗੱਲਾਂ ਬਾਤਾਂ ਹੋਣਗੀਆਂ। ਸੋ ਅਗਰ ਚੀਨ ਦੇ ਨਾਲ ਰਿਸ਼ਤੇ ਕੈਨੇਡਾ ਦੇ ਸੁਧਰਦੇ ਨੇ ਤਾਂ ਆਉਣ ਵਾਲੇ ਸਮੇਂ ਦੌਰਾਨ ਇਹ ਸਾਡਾ ਵਪਾਰ ਜਿਹੜਾ ਵਾਧਾ ਦਾ ਕਾਫੀ ਫਾਇਦਾ ਕੈਨੇਡਾ ਨੂੰ ਹੋ ਸਕਦਾ, ਕਿਉਂਕਿ ਕੈਨੇਡਾ ਨੇ ਪਹਿਲਾਂ ਅਮਰੀਕਾ ਦੇ ਹਿਸਾਬ ਦੇ ਨਾਲ ਹੀ ਆਪਣੇ ਰਿਸ਼ਤੇ ਤੋਰੇ ਸੀਗੇ, ਉਹਨਾਂ ਦੇ ਕਹਿਣ ਦੇ ਉੱਪਰ ਕੰਮ ਕਰਦੇ ਰਹੇ, ਰਿਸ਼ਤੇ ਖਰਾਬ ਹੋ ਗਏ, ਟੈਰਿਫ ਵੀ ਉਹਨਾਂ ਦੇ ਕਹਿਣ ਤੇ ਲਾਏ। ਪਰ ਹੁਣ ਇਹ ਅਮਰੀਕਾ ਦੇ ਜਿਸ ਤਰੀਕੇ ਦਾ ਰੁਖ ਹੈ ਸਾਡੇ ਸਾਹਮਣੇ ਹੀ ਹੈ। ਪਰ ਹੁਣ ਦੇਖਦੇ ਹਾਂ ਵੀ ਚੀਨ ਦੇ ਨਾਲ ਕਿਸ ਤਰੀਕੇ ਦੇ ਰਿਸ਼ਤੇ ਆਉਣ ਵਾਲੇ ਦਿਨਾਂ 'ਚ ਹੁੰਦੇ ਨੇ, ਕਿਉਂਕਿ ਹੁਣ ਭਾਰਤ ਵੱਲੋਂ ਵੀ ਜੋ ਯੈਲੋ ਪੀਸ ਹੈ, ਸੋ ਉਹਦੇ ਉੱਪਰ 30% ਦਾ ਜਿਹੜਾ ਇੰਪੋਰਟ ਡਿਊਟੀ ਲਾ ਦਿੱਤੀ ਗਈ ਹੈ। ਕੈਨੇਡਾ ਤੋਂ ਵੱਡੇ ਪੱਧਰ ਤੇ ਇਹ ਭਾਰਤ ਦੇ ਵਿੱਚ ਐਕਸਪੋਰਟ ਹੁੰਦਾ ਸੀ, ਖਾਸ ਤੌਰ ਤੇ ਸਸਕੈਚਵਨ ਇਹ ਪ੍ਰੋਵਿੰਸ ਨੂੰ ਕਾਫੀ ਇਹਦਾ ਨੁਕਸਾਨ ਹੋਣਾ। ਸੋ ਇਹਦੇ ਮਸਲੇ ਤੇ ਹੁਣ ਭਾਰਤ ਦੇ ਨਾਲ ਕਿਸ ਤਰੀਕੇ ਨਾਲ ਗੱਲਬਾਤ ਹੋਵੇਗੀ, ਉਹ ਇੱਕ ਵੱਖਰਾ ਵਿਸ਼ਾ ਆ। ਪਰ ਕੈਨੇਡਾ ਦੇ ਚੀਨ ਦੇ ਰਾਸ਼ਟਰਪਤੀ ਦੇ ਨਾਲ ਮੁਲਾਕਾਤ ਕਾਰਨੀ ਸਾਹਿਬ ਦੀ ਤੇ ਉਹਨਾਂ ਵੱਲੋਂ ਇਨਵੀਟੇਸ਼ਨ ਦੇਣਾ ਚੀਨ ਆਉਣ ਦਾ, ਇਹ ਇੱਕ ਵੱਡੀ ਖਬਰ ਦੇ ਤੌਰ ਤੇ ਸਾਹਮਣੇ ਆਇਆ।
ਸੋ ਫੈਡਰਲ ਗਵਰਨਮੈਂਟ ਜੋ ਗੱਲਬਾਤ ਚੱਲੀ ਆ ਤਾਂ ਤੇ ਇੱਕ ਚੀਜ਼ ਤੇ ਹੋਰ ਸਖਤ ਹੋਈ ਆ ਫੈਡਰਲ ਸਰਕਾਰ ਡਰਾਇਵਰ ਇੰਕ ਦੇ ਉੱਤੇ।
ਬਿਲਕੁਲ ਜੀ, ਡਰਾਇਵਿਰ ਇੰਕ ਦੇ ਉੱਪਰ ਇਹ ਫੈਡਰਲ ਸਰਕਾਰ ਨੇ ਸਖਤੀ ਜਿਹੜੀ ਆ ਕਰਨੇ ਦੀ ਗੱਲ ਜਿਹੜੀ ਆ ਇਹ ਸਾਹਮਣੇ ਲਿਆਂਦੀ ਹੈ। ਸੋ ਇਹਦੇ ਵਿੱਚ ਉਹ ਕਹਿ ਰਹੇ ਨੇ ਕਿ ਜੋ ਆਉਣ ਵਾਲਾ ਇਹ ਬਜਟ ਹੈ ਜਿਹੜਾ ਕਿ 4 ਨਵੰਬਰ ਨੂੰ ਪੇਸ਼ ਕੀਤਾ ਜਾਣਾ ਆ, ਸੋ ਇਸ ਬਜਟ ਦੇ ਵਿੱਚ ਵੀ ਇਸ ਤਰੀਕੇ ਦੀਆਂ ਪ੍ਰੋਵੀਜ਼ਨਸ ਜਿਹੜੀਆਂ ਨੇ ਰੱਖੀਆਂ ਜਾਣਗੀਆਂ। ਸੋ ਜਿਹਦੇ ਵਿੱਚ ਇਹ ਡਰਾਇਵਰ ਇੰਕ ਦੇ ਨਾਲ ਜਿਸ ਢੰਗ ਦੇ ਨਾਲ ਉਹ ਕਹਿ ਰਹੇ ਨੇ ਕਿ ਮਿਸ ਕਲਾਸੀਫਿਕੇਸ਼ਨ ਹੁੰਦਾ ਆ। ਸੋ ਬਹੁਤ ਸਾਰੀਆਂ ਕਹਿੰਦੇ ਕਿ ਜੋ ਇਹ ਪ੍ਰੋਵੀਜ਼ਨਸ ਇਹਦੇ ਵਿੱਚ ਸੀਗੀਆਂ, ਸੋ ਕਹਿੰਦੇ ਵੀ ਉਹਦਾ ਮਿਸਯੂਜ਼ ਵੀ ਹੁੰਦਾ ਆ। ਸੋ ਕਹਿੰਦੇ ਸਾਰਾ ਕੁਝ ਖਤਮ ਕਰਨ ਵਾਸਤੇ ਇਹ ਫੈਡਰਲ ਸਰਕਾਰ ਇਹ ਬਹੁਤ ਸਾਰੇ ਕਹਿੰਦੇ ਵੀ ਚੇਂਜਸ ਲੈ ਕੇ ਆ ਰਹੀ ਹੈ। ਖਾਸ ਤੌਰ ਤੇ ਜੋ ਮੋਰੇਟੋਰੀਅਮ ਲੱਗਾ ਸੀ T4A farms ਦੇ ਉੱਪਰ, ਸੋ ਕਹਿੰਦੇ ਵੀ ਉਹਨੂੰ ਵੀ ਲਿਫਟ ਕੀਤਾ ਜਾ ਰਿਹਾ, ਹਟਾਇਆ ਜਾ ਰਿਹਾ ਆ। ਤੇ ਇਹਦੇ ਵਿੱਚ ਦੱਸਿਆ ਜਾ ਰਿਹਾ ਕਿ ਅਗਲੇ 4 ਸਾਲਾਂ ਦੇ ਵਿੱਚ 77 ਮਿਲੀਅਨ ਡਾਲਰ ਦੀ ਰਾਸ਼ੀ ਹੈ ਉਹ ਫੈਡਰਲ ਸਰਕਾਰ ਰੱਖੇਗੀ ਜਿਹੜਾ ਇਹ ਇਨਕਮਿੰਗ ਬਜਟ ਹੈ ਇਹਦੇ ਵਿੱਚ। ਤੇ ਨਾਲ ਕਹਿੰਦੇ ਆ ਕਿ ਇਹ ਫੰਡਿੰਗ ਕੀਤੀ ਜਾਊਗੀ 19.2 ਮਿਲੀਅਨ ਸਾਲਾਨਾ ਦੀ ਕੈਨੇਡਾ ਰੈਵਨਿਊ ਏਜੰਸੀ ਨੂੰ, ਸੋ ਜਿਹਦੇ ਨਾਲ ਜਿਹੜੀਆਂ ਵੱਖ-ਵੱਖ ਪੈਨਲਟੀਜ਼ ਦੇ ਉੱਪਰ ਮੋਰੇਟੋਰੀਅਮ ਲੱਗਾ ਹੋਇਆ ਸੀ ਉਸ ਪੈਨਲਟੀਜ਼ ਨੂੰ ਹਟਾਇਆ ਜਾਵੇ। ਸੋ ਇਹਦੇ ਵਿੱਚ ਜੋ ਇਨਕਮ ਟੈਕਸ ਐਕਟ ਹੈ ਤੇ ਨਾਲ ਐਕਸਾਈਜ਼ ਟੈਕਸ ਐਕਟ ਹੈ, ਸੋ ਇਹਦੇ ਵਿੱਚ ਕੁਝ ਅਮੈਂਡਮੈਂਟ ਜਿਹੜਾ ਆ ਸਰਕਾਰ ਇਸ ਬਜਟ ਰਾਹੀਂ ਕਰੂਗੀ। ਤੇ ਇਹ 2025 ਦੇ ਬਜਟ ਦੇ ਵਿੱਚ ਕਹਿੰਦੇ ਆ ਕਿ ਜੋ ਡਰਾਇਵਿਰ ਇੰਕ ਨੂੰ ਕ੍ਰੈਕ ਡਾਊਨ ਅਸੀਂ ਕਰਨਾ ਆ, ਜਿੰਨੇ ਵੀ ਕਹਿੰਦੇ ਲੂਪ ਹੋਲਸ ਇਹਦੇ ਵਿੱਚ ਬਣੇ ਹੋਏ ਨੇ, ਕਹਿੰਦੇ ਲੂਪ ਹੋਲਸ ਅਸੀਂ ਖਤਮ ਕਰਾਂਗੇ, ਸੜਕਾਂ ਨੂੰ ਸੁਰੱਖਿਅਤ ਕਰਾਂਗੇ ਤੇ ਨਾਲ ਜਿਹੜੇ ਡਰਾਈਵਰ ਤੇ ਬਿਜ਼ਨਸ ਜਿਹੜੇ ਹੁੰਦੇ ਆ, ਅਸੀਂ ਕੋਸ਼ਿਸ਼ ਕਰਾਂਗੇ ਕਿ ਕਾਨੂੰਨ ਦੇ ਮੁਤਾਬਕ ਚੱਲਣ। ਤੇ ਇਹਦੇ ਵਿੱਚ ਜੋ ਸਾਡੇ ਇਹ ਫਾਈਨਾਂਸ ਤੇ ਨੈਸ਼ਨਲ ਰੈਵਨਿਊ ਦੇ ਮਿਨਿਸਟਰ ਨੇ ਫ੍ਰਾਂਸਵਾ ਫਿਲਿਪ ਸ਼ੈਂਪੇਨ, ਇਹ ਗੱਲਾਂ ਬਾਤਾਂ ਉਹਨਾਂ ਨੇ ਕਹੀਆਂ। ਖਾਸ ਤੌਰ ਤੇ ਜਿਵੇਂ ਮੈਂ ਗੱਲ ਕੀਤੀ ਹੈ, T4A ਜਿਹੜੀਆਂ ਪੈਨਲਟੀਜ਼ ਹੁੰਦੀਆਂ ਨੇ, ਸੋ ਉਹਦੇ ਉੱਪਰ ਜਿਹੜਾ ਮੋਰੇਟੋਰੀਅਮ ਲੱਗਾ ਹੋਇਆ ਸੀ ਉਹਨੂੰ ਹਟਾਉਣ ਦੀ ਗੱਲ ਹੈ। ਸੋ ਇਹਦੇ ਨਾਲ ਜਿਹੜੇ Secretary of State for CRA ਤੇ ਫਾਈਨੈਂਸ਼ੀਅਲ ਇੰਸਟੀਟਿਊਸ਼ਨ ਨੇ ਵੇਨ ਲੌਂਗ, ਉਹਨਾਂ ਨੇ ਵੀ ਕਿਹਾ ਆ ਕਿ ਕਹਿੰਦੇ ਵੀ ਟਰੱਕਿੰਗ ਕੰਪਨੀਆਂ ਰੂਲਸ ਨੂੰ ਫੋਲੋ ਕਰਨ, ਇਹ ਜਿਹੜੇ ਇਹ ਲੂਪ ਹੋਲਸ ਨੇ ਸੋ ਉਹਦੀ ਐਡਵਾਂਟੇਜ ਨਾ ਚੱਕਣ। ਸੋ ਇਹ ਚੀਜ਼ਾਂ ਨੂੰ ਫੈਡਰਲ ਸਰਕਾਰ ਬੰਦ ਕਰ ਰਹੀ ਹੈ। ਖਾਸ ਤੌਰ ਤੇ ਇਸ ਫੈਡਰਲ ਬਜਟ ਦੇ ਵਿੱਚ ਇਹਦੇ ਵਾਸਤੇ ਫੰਡਿੰਗ ਵੀ ਰੱਖੀ ਜਾਣੀ ਹੈ। ਇਹਦੇ ਵਿੱਚ ਬੇਸਿਕ ਤੌਰ ਤੇ ਪਿੰਦਰ ਜੀ ਕੀ ਸੀਗਾ ਕਿ ਬਹੁਤ ਸਾਰੀਆਂ ਕੰਪਨੀਆਂ ਜਿਹੜੇ ਉਹਨਾਂ ਦੇ ਆਪਣੇ ਕੰਪਨੀ ਡਰਾਈਵਰਸ ਹੁੰਦੇ ਨੇ, ਭਾਵ ਕਿ ਜਿਨ੍ਹਾਂ ਕੋਲ ਆਪਣਾ ਕੋਈ ਇਕਵਿਪਮੈਂਟ ਨਹੀਂ ਆ, ਆਪਣਾ ਕੋਈ ਟਰੱਕ ਟ੍ਰੇਲਰ ਨਹੀਂ ਆ, ਉਹ ਕੰਪਨੀ ਦੇ ਟਰੱਕ ਟ੍ਰੇਲਰ ਜਿਹੜੇ ਯੂਜ਼ ਕਰ ਰਹੇ ਨੇ। ਸੋ ਉਹਨਾਂ ਨੂੰ ਪੇ ਰੋਲ ਤੇ ਰੱਖਣ ਦੀ ਬਜਾਏ ਉਹਨਾਂ ਨੂੰ ਇੱਕ ਤਰੀਕੇ ਦੇ ਨਾਲ ਜਿਹੜੇ ਇੰਡੀਪੈਂਡੈਂਟ ਕੰਟਰੈਕਟਰਸ ਹੁੰਦੇ ਨੇ, ਸੋ ਉਹਨਾਂ ਵਾਂਗ ਟਰੀਟ ਕੀਤਾ ਜਾਂਦਾ ਸੀ। ਉਹਨਾਂ ਦੀਆਂ ਜਿਹੜੀਆਂ ਇਹ ਤਨਖਾਹਾਂ ਆ ਉਸ ਹਿਸਾਬ ਨਾਲ ਦਿੱਤੀ ਜਾਂਦੀ ਸੀ ਜਿਵੇਂ ਇੰਡੀਪੈਂਡੈਂਟ ਕੰਟਰੈਕਟਰਸ ਨੂੰ ਦਿੱਤੀ ਜਾਂਦੀਆਂ, ਪੇ ਰੋਲ ਤੇ ਉਹਨਾਂ ਨੂੰ ਜਿਹੜਾ ਤਨਖਾਹਾਂ ਨਹੀਂ ਦਿੱਤੀਆਂ ਜਾਂਦੀਆਂ ਸੀ। ਸੋ ਇਹਦੇ ਨਾਲ ਜੋ ਕੰਪਨੀਆਂ ਪੇ ਰੋਲ ਤੇ ਕੰਮ ਕਰ ਰਹੀਆਂ ਸੀ, ਆਪਣੇ ਵਰਕਰਸ ਨੂੰ ਪੇ ਰੋਲ ਤੇ ਤਨਖਾਹਾਂ ਦਿੰਦੀਆਂ ਸੀ, ਸੋ ਉਹਨਾਂ ਨੂੰ ਨੁਕਸਾਨ ਹੁੰਦਾ ਸੀ ਕਿਉਂਕਿ ਉਹਨਾਂ ਨੂੰ ਆਪਣੇ ਪੱਧਰ ਤੇ ਜੋ CPP ਦੇਣੀ ਹੁੰਦੀ ਉਹ ਵੀ ਪੱਲਿਓਂ ਦੇਣੀ ਪੈਂਦੀ ਹੈ। ਇਹ ਬਹੁਤ ਸਾਰੀਆਂ ਜੋ ਹੋਰ ਫੈਸਿਲਿਟੀਜ਼ ਇਹ ਡਰਾਈਵਰਸ ਨੂੰ ਜਿਵੇਂ ਅਸੀਂ ਕੰਪਨੀਜ਼ ਕੰਮ ਕਰਦੀਆਂ ਇਸ ਢੰਗ ਨਾਲ ਜਿਹੜੀਆਂ ਦੇਣੀਆਂ ਹੁੰਦੀਆਂ ਉਹ ਵੀ ਦੇਣੀਆਂ ਪੈਂਦੀਆਂ ਨੇ। ਸੋ ਇਹ ਜਿਹੜੀਆਂ ਕੰਪਨੀਆਂ ਨਹੀਂ ਦੇ ਰਹੀਆਂ, ਸੋ ਉਹਨਾਂ ਦੇ ਨਾਲ ਉਹ ਮੁਕਾਬਲਾ ਨਹੀਂ ਕਰ ਪਾ ਰਹੀਆਂ ਸਨ ਕਿਉਂਕਿ ਉਹਨਾਂ ਦੀ ਕੋਸਟ ਜਿਹੜੀ ਸੀ ਇਹ ਉਹ ਵਧ ਰਹੀ ਸੀ, ਬਾਕੀ ਕੰਪਨੀਆਂ ਦੀ ਕੋਸਟ ਇਹਦੇ ਨਾਲ ਘਟਦੀ ਸੀਗੀ। ਪਰ ਇਹਦੇ ਨਾਲ ਇਹ ਸੀ ਕਿ ਡਰਾਈਵਰਸ ਨੂੰ ਕਿਤੇ ਨਾ ਕਿਤੇ ਲੱਗਦਾ ਸੀਗਾ ਕਿ ਸਾਨੂੰ CPP ਕਟਾਉਣੀ ਨਹੀਂ ਪੈ ਰਹੀ, ਸਾਨੂੰ ਹੋਰ ਟੈਕਸ ਨਹੀਂ ਕਟਾਉਣੇ ਪੈ ਰਹੇ, ਅਸੀਂ ਉਹਦੇ ਵਿੱਚ ਕਿਤੇ ਨਾ ਕਿਤੇ ਢੰਗ ਦੇ ਨਾਲ ਸੇਵਿੰਗ ਕਰ ਸਕਦੇ ਹਾਂ।
ਇਹ ਜੋ ਇੱਕ ਲੂਪ ਹੋਲਸ ਜਿਹੜੇ ਬਣੇ ਹੋਏ ਸੀ, ਸੋ ਜਿਹਦੇ ਨਾਲ ਕੁਝ ਕੰਪਨੀਆਂ ਪੇ ਕਰ ਰਹੀਆਂ ਸੀ, ਕੁਝ ਨਹੀਂ ਪੇ ਕਰ ਰਹੀਆਂ ਸੀ, ਕੋਈ ਫੈਡਰਲ ਕਾਨੂੰਨ ਦੇ ਹਿਸਾਬ ਨਾਲ ਸੀ ਚੱਲ ਰਹੀਆਂ, ਕੋਈ ਨਹੀਂ ਚੱਲ ਰਹੀਆਂ ਸੀ, ਲੂਪ ਹੋਲ ਦਾ ਫਾਇਦਾ ਚੁੱਕ ਰਹੀਆਂ ਸੀ। ਸੋ ਇਹ ਜਿਹੜੀ ਇੱਕ ਫਰਕ ਸੀਗਾ, ਜਿਹੜਾ ਕਹਿ ਰਹੇ ਸੀ ਵੀ ਕਾਨੂੰਨ ਦਾ ਪਾਲਨ ਨਹੀਂ ਕਰ ਰਿਹਾ ਸੀਗੀਆਂ ਕੁਝ ਕੰਪਨੀਆਂ, ਸੋ ਉਹਨਾਂ ਕੰਪਨੀਆਂ ਦੇ ਉੱਪਰ ਹੁਣ ਸਖਤੀ ਫੈਡਰਲ ਸਰਕਾਰ ਨੇ ਕਰਨੀ ਹੈ। ਤੇ ਪਹਿਲਾਂ ਵੀ ਇਹ ਮਸਲਾ ਕਾਫੀ ਜਿਹੜਾ ਸੁਰਖੀਆਂ 'ਚ ਆਉਂਦਾ ਰਿਹਾ, ਪਰ ਉਨੀ ਕਾਰਵਾਈ ਨਹੀਂ ਹੋਈ। ਹੁਣ ਦੇਖਦੇ ਹਾਂ, ਅਗਰ ਫੈਡਰਲ ਸਰਕਾਰ ਫੈਡਰਲ ਬਜਟ ਦੇ ਵਿੱਚ ਇਸ ਤਰੀਕੇ ਦੀ ਜਿਹੜੀ ਪ੍ਰੋਵੀਜ਼ਨਸ ਲੈ ਕੇ ਆ ਰਹੀ ਹੈ ਕਿ ਲੂਪ ਹੋਲਸ ਨੂੰ ਖਤਮ ਕਰਨ ਦੀ ਗੱਲ ਹੋ ਰਹੀ ਹੈ, ਤੇ ਇਹਦੇ ਨਾਲ ਫਿਰ ਕਾਫੀ ਫਰਕ ਜਿਹੜਾ ਆ ਕੈਨੇਡਾ ਦੀ ਟਰੱਕਿੰਗ ਇੰਡਸਟਰੀ ਨੂੰ ਪਵੇਗਾ। ਤਾਂ ਆਉਣ ਵਾਲੇ ਸਮੇਂ ਦੌਰਾਨ ਜਿਹੜਾ ਆ ਬਹੁਤ ਸਾਰੀਆਂ ਗੱਲਾਂ ਬਾਤਾਂ ਵੀ ਇਸ ਬਾਬਤ ਹੋਣਗੀਆਂ। ਤੇ ਕੁਝ ਡਰਾਈਵਰਸ ਸੋਸ਼ਲ ਮੀਡੀਆ ਤੇ ਇਸ ਤਰੀਕੇ ਦੇ ਵੀ ਦਾਅਵੇ ਕਰ ਰਹੇ ਨੇ ਕਿ ਈਵਨ ਜਦੋਂ ਉਹਨਾਂ ਨੂੰ ਇੰਸਪੈਕਸ਼ਨਸ ਵਾਸਤੇ ਸਕੇਲਾਂ ਤੇ ਰੋਕਿਆ ਜਾਂਦਾ ਤਾਂ ਇਸ ਤਰੀਕੇ ਦੇ ਸਵਾਲ ਵੀ ਕੀਤੇ ਜਾ ਰਹੇ ਨੇ ਕਿ ਉਹ ਇਹ ਪੇਰੋਲ ਤੇ ਕੰਮ ਕਰ ਰਹੇ ਨੇ ਜਾਂ ਉਹ ਇਹ ਇਨਕੋਰਪੋਰੇਸ਼ਨ ਦੇ ਉੱਪਰ ਕੰਮ ਕਰ ਰਹੇ ਨੇ। ਹੁਣ ਇਹਦੇ ਬਾਰੇ ਮੈਂ ਕੋਈ ਪੁਸ਼ਟੀ ਤਾਂ ਨਹੀਂ ਕਰਦਾ, ਪਰ ਇਸ ਤਰੀਕੇ ਦੀਆਂ ਵੀ ਗੱਲਾਂ ਬਾਤਾਂ ਸਾਹਮਣੇ ਆ ਰਹੀਆਂ ਨੇ। ਪਰ ਇੰਨਾ ਜ਼ਰੂਰ ਹੈ ਕਿ ਜਿਹੜੇ ਲੋਕਾਂ ਦੇ ਵੀਜ਼ੇ ਜਿਨ੍ਹਾਂ ਕੋਲ ਨਹੀਂ ਸੀ, ਲੀਗਲ ਸਟੇਟਸ ਨਹੀਂ ਸੀਗੇ, ਉਹਨਾਂ ਤੇ ਵੀ ਸਖਤੀਆਂ ਸਰਕਾਰ ਕਰ ਰਹੀ ਹੈ ਤੇ ਆਉਣ ਵਾਲੇ ਦਿਨਾਂ ਦੌਰਾਨ ਇਸ ਮਸਲੇ ਤੇ ਵੀ ਸਰਕਾਰ ਕੁਝ ਗੰਭੀਰ ਹੁੰਦੀ ਹੋਈ ਨਜ਼ਰ ਆ ਰਹੀ ਹੈ।
ਜੀ, ਸੋ ਟਰੱਕਿੰਗ ਇੰਡਸਟਰੀ ਨਾਲ ਜੁੜੀ ਹੋਈ ਰਿਪੋਰਟ, ਡਰਾਇਵਰ ਇੰਕ ਤੇ ਹੋ ਰਹੀ ਸਖਤੀ, ਜੇ ਤੁਸੀਂ ਪੂਰੀ ਡਿਟੇਲ ਅੱਜ ਦੀ ਇਹ ਸੁਣਨੀ ਹੈ ਤਾਂ Ontario Punjabi News ਜਿਹੜਾ ਸਾਡਾ YouTube channel ਹੈ ਤੇ ਪ੍ਰਾਣ ਸਾਹਿਬ ਬਹੁਤ ਮਿਹਨਤ ਕਰਦੇ ਆ ਤੇ ਸਾਰੀ ਅਸੀਂ ਅਪਲੋਡ ਕਰ ਦਾਂਗੇ ਸਪੈਸ਼ਲ। ਜੇ ਤੁਸੀਂ ਇਹ ਕਿਹੜੀ ਸਖਤੀ ਕਿਹੜੇ ਕਿਹੜੇ ਚੀਜ਼ਾਂ ਤੇ ਹੋਣੀ ਆ ਡਰਾਈਵ ਇੰਕ ਦੇ ਵਿੱਚ, ਸੋ ਤੁਸੀਂ ਡਿਟੇਲ ਪ੍ਰੋਗਰਾਮ ਤੋਂ ਬਾਅਦ Ontario Punjabi News YouTube channel ਤੇ ਸੁਣ ਲਿਓ। ਪ੍ਰਾਣ ਸਾਹਿਬ, ਅਗਲੀ ਵੀ ਫੈਡਰਲ ਨਾਲ ਇਹ ਸੰਬੰਧਿਤ ਹੈ ਜੀ। ਸੋ ਕਹਿੰਦੇ ਕੰਜ਼ਰਵੇਟਿਵ ਵਾਲੇ ਕਹਿ ਰਹੇ ਨੇ ਜੀ ਇਹ ਵੀ ਫੈਡਰਲ ਸਰਕਾਰ ਜਲਦ ਚੋਣਾਂ ਦੀ ਤਿਆਰੀ ਦੇ ਵਿੱਚ ਹੈ।
ਦੇਖੋ, ਇਹਦੇ ਵਿੱਚ ਐਂਡਰਿਊ ਸ਼ੀਅਰ ਸਾਹਿਬ ਜਿਹੜੇ ਨੇ ਕੰਜ਼ਰਵੇਟਿਵ ਹਾਊਸ ਲੀਡਰ ਨੇ, ਸੋ ਉਹਨਾਂ ਨੇ ਗੱਲ ਆਖੀ ਹੈ, ਕਹਿੰਦੇ ਕਿ ਜੋ ਲਿਬਰਲ ਸਰਕਾਰ ਹੈ, ਕਹਿੰਦੇ ਵੀ ਇਸ ਤਰੀਕੇ ਦਾ ਬਜਟ ਬਣਾ ਰਹੀ ਹੈ ਕਿ ਉਹਦੇ ਨਾਲ ਬਾਕੀ ਪਾਰਟੀਆਂ ਦਾ ਸਮਰਥਨ ਉਹਨਾਂ ਨੂੰ ਮਿਲੇ ਹੀ ਨਾ। ਕਹਿੰਦੇ ਕਿ ਜਿਵੇਂ ਹੁਣ ਦੇਖੋ ਕਿ ਲਿਬਰਲ ਸਰਕਾਰ ਕੋਲ ਮੈਜੋਰਟੀ ਨਹੀਂ ਹੈ, ਮਾਈਨੋਰਟੀ ਸਰਕਾਰ ਹੈ, ਸੋ ਅਗਰ ਉਹਨਾਂ ਨੇ ਆਪਣਾ ਬਜਟ ਪਾਸ ਕਰਾਉਣਾ, ਬਲਾਕ ਕਿਊਬਿਕਾ ਆ, NDP ਆ ਜਾਂ ਕੰਜ਼ਰਵੇਟਿਵ ਪਾਰਟੀ ਹੈ, ਸੋ ਕਿਸੇ ਨਾ ਕਿਸੇ ਪਾਰਟੀ ਦਾ ਤਾਂ ਸਮਰਥਨ ਉਹ ਪਾਸ ਕਰਾਉਣ ਵਾਸਤੇ ਉਹਨਾਂ ਨੂੰ ਚਾਹੀਦਾ ਹੀ ਹੈ, ਕਿਉਂਕਿ ਆਪਣੀ ਉਹਨਾਂ ਕੋਲ ਮੈਜੋਰਟੀ ਹੈ ਨਹੀਂ ਹੈ। ਤੇ ਇੱਥੇ ਐਂਡਰਿਊ ਸ਼ੀਅਰ ਸਾਹਿਬ ਇਹ ਐਲੀਗੇਸ਼ਨਸ ਲਗਾ ਰਹੇ, ਕਹਿੰਦੇ ਵੀ ਬਜਟ ਹੀ ਉਹਨਾਂ ਨੇ ਇਸ ਹਿਸਾਬ ਦਾ ਬਣਾਉਣਾ ਆ ਕਿ ਕੋਈ ਵੀ ਪਾਰਟੀ ਇਹਨਾਂ ਦਾ ਸਮਰਥਨ ਹੀ ਨਾ ਕਰ ਪਾਵੇ, ਸੋ ਪਾਰਟੀਆਂ ਵਿਰੋਧ ਕਰ ਦੇਣ, ਬਜਟ ਪਾਸ ਨਾ ਹੋਵੇ, ਤਾਂ ਉਹ ਕਹਿੰਦੇ ਵੀ ਇਹਦਾ ਬਹਾਨਾ ਬਣਾ ਕੇ ਤੇ ਚੋਣਾਂ ਕਰਵਾ ਸਕਣ। ਸੋ ਇਹ ਦੇਖੋ, ਕੰਜ਼ਰਵੇਟਿਵ ਵਾਲਿਆਂ ਨੇ ਦੋਸ਼ ਲਾਇਆ ਆ। ਹੁਣ ਇਹ ਕੀ ਹੁੰਦਾ ਆ, ਜਦੋਂ ਬਜਟ ਆਉਣਾ ਆ, ਉੱਤੇ ਬਾਕੀ ਪਾਰਟੀਆਂ ਦਾ ਕੀ ਰੁਖ ਰਹੂਗਾ, ਉਹ ਇੱਕ ਵੱਖਰੀ ਗੱਲ ਹੈ। ਪਰ ਇਹਦੇ ਵਿੱਚ ਉਹਨਾਂ ਨੇ ਕਿਹਾ, ਕਹਿੰਦੇ ਵੀ ਜਿਹੜਾ ਇਹ ਪਹਿਲਾ ਬਜਟ ਪੇਸ਼ ਕਰਨਾ ਹੈ, ਜਿਹਦੇ ਵਿੱਚ ਹੁਣ ਫ੍ਰੈਂਕਾ ਫਿਲਿਪ ਸ਼ੈਂਪੇਨ ਸਾਹਿਬ ਕਹਿ ਰਹੇ ਨੇ, ਇਹ ਫਾਈਨਾਂਸ ਮਿਨਿਸਟਰ, ਇਹਦੇ ਵਿੱਚ ਜਿਵੇਂ ਤੁਸੀਂ ਫੌਜ ਦੀ ਗੱਲ ਕੀਤੀ ਸੀ, ਫੌਜ ਵਾਸਤੇ ਵੀ ਸਰਕਾਰ ਨੇ ਫੰਡਿੰਗ ਰੱਖਣੀ ਹੈ, ਘਰਾਂ ਦੀ ਉਸਾਰੀ ਵਾਸਤੇ ਵੀ ਫੰਡਿੰਗ ਰੱਖਣੀ ਹੈ।
ਅਮਰੀਕਾ ਦੇ ਟੈਰਿਫ ਦੇ ਨਾਲ ਜਿਹੜੇ ਕਾਰੋਬਾਰ ਪ੍ਰਭਾਵਿਤ ਹੋ ਰਹੇ ਨੇ, ਸੋ ਉਹਨਾਂ ਵਾਸਤੇ ਵੀ ਵੱਡੀ ਫੰਡਿੰਗ ਰੱਖੀ ਜਾ ਸਕਦੀ ਹੈ। ਸੋ ਅਗਰ ਇੰਨੀਆਂ ਫੰਡਿੰਗਸ ਰੱਖਣਗੇ ਤਾਂ ਉਹਦੇ ਨਾਲ ਸਰਕਾਰ ਦੇ ਖਰਚੇ ਵੀ ਵਧਣਗੇ। ਹੁਣ ਕੰਜ਼ਰਵੇਟਿਵ ਪਾਰਟੀ ਕੀ ਚਾਹੁੰਦੀ ਆ ਵੀ ਇਹ ਸਹਾਇਤਾ ਵੀ ਦਿੱਤੀ ਜਾਵੇ ਤੇ ਜੋ ਫੈਡਰਲ ਦਾ ਡੈਫੀਸਿਟ ਹੈ ਉਹ ਵੀ ਘੱਟ ਹੋਵੇ। ਸੋ ਇਹ ਕਹਿੰਦੇ ਵੀ ਦੋ ਹੀ ਚੀਜ਼ਾਂ ਫਿਰ ਪੋਸੀਬਲ ਲੱਗ ਵੀ ਨਹੀਂ ਰਹੀਆਂ, ਵੀ ਅਗਰ ਫੰਡਿੰਗ ਰੱਖਣਗੇ ਤੇ ਖਰਚੇ ਵੀ ਵਧਣਗੇ, ਡੈਫੀਸਿਟ ਵੀ ਕੰਟਰੋਲ 'ਚ ਰੱਖਿਆ ਜਾਵੇ, ਸਾਰਾ ਕੁਝ ਦਿੱਤਾ ਵੀ ਜਾਵੇ। ਸੋ ਇਹ ਚੀਜ਼ਾਂ ਵੀ ਮੁਮਕਿਨ ਹੁੰਦੀਆਂ ਜਿਹੜੀਆਂ ਨਜ਼ਰ ਨਹੀਂ ਆ ਰਹੀਆਂ। ਤੇ ਇੱਥੇ ਪਾਸੇ ਸਰਕਾਰ ਦੇ ਜਿਹੜੇ ਹਾਊਸ ਲੀਡਰ ਨੇ ਸਟੀਵਨ ਮੈਕਕਿਨਨ, ਸੋ ਉਹਨਾਂ ਨੇ ਵੀ ਕਿਹਾ, ਕਹਿੰਦੇ ਵੀ ਸਾਨੂੰ ਵੀ ਲੱਗ ਰਿਹਾ ਵੀ ਜਿਹੜੀਆਂ ਆਪੋਜੀਸ਼ਨ ਪਾਰਟੀਆਂ ਨੇ ਵੀ ਕੁਝ ਮੁਸ਼ਕਲਾਂ ਖੜੀਆਂ ਕਰ ਸਕਦੀਆਂ ਨੇ, ਸਮਰਥਨ ਇਹ ਮਿਲਣ ਬਾਰੇ ਵੀ ਸਾਨੂੰ ਥੋੜ੍ਹੀਆਂ ਚਿੰਤਾਵਾਂ ਨੇ। ਸੋ ਇਸ ਤਰੀਕੇ ਦੀ ਗੱਲਾਂ ਬਾਤਾਂ ਉਹ ਵੀ ਕਰ ਰਹੇ ਨੇ, ਕਿਉਂਕਿ ਕੰਜ਼ਰਵੇਟਿਵ ਚਾਹੁੰਦੇ ਨੇ ਕਿ 42 ਬਿਲੀਅਨ ਡਾਲਰ ਤੋਂ ਘੱਟ ਦਾ ਡੈਫੀਸਿਟ ਹੋਣਾ ਚਾਹੀਦਾ ਜਾਂ ਇੰਨਾ ਜਾਂ ਇਸ ਤੋਂ ਘੱਟ ਹੋਵੇ। ਹੁਣ ਇਹ ਹੋਵੇਗਾ ਜਾਂ ਨਹੀਂ ਹੋਵੇਗਾ, ਜਦੋਂ ਬਜਟ ਸਾਹਮਣੇ ਆਊਗਾ ਉਹਦੇ ਵਿੱਚ ਹੀ ਤੈਅ ਹੋਣਾ ਆ। ਪਰ ਇੰਨੀ ਜਲਦੀ ਚੋਣਾਂ ਹੋਣਗੀਆਂ, ਸੋ ਇਹਦੀ ਸੰਭਾਵਨਾ ਤਾਂ ਵੈਸੇ ਨਹੀਂ ਆ, ਪਰ ਕੰਜ਼ਰਵੇਟਿਵ ਲੀਡਰ ਨੇ ਇਹ ਸ਼ੰਕਾਵਾਂ ਪ੍ਰਗਟ ਕੀਤੀਆਂ, ਕਹਿੰਦੇ ਬਜਟ ਇਸ ਤਰੀਕੇ ਦਾ ਬਣਾਉਣਾ ਆ, ਸਮਰਥਨ ਮਿਲੇ ਨਾ ਕਿਸੇ ਦਾ ਤੇ ਪਾਸ ਨਾ ਹੋਵੇ ਤੇ ਅਸੀਂ ਚੋਣਾਂ ਕਰਾ ਦਈਏ। ਪਰ ਦੇਖੋ ਆਉਣ ਵਾਲੇ ਦਿਨਾਂ 'ਚ ਸਥਿਤੀ ਸਪਸ਼ਟ ਹੋਊਗੀ ਕਿ ਇਹਨਾਂ ਦੇ ਐਲੀਗੇਸ਼ਨ 'ਚ ਕਿੰਨੀ ਸੱਚਾਈ ਹੈ।
ਸੋ ਬਰਾੜ ਸਾਹਿਬ, ਕਹਿੰਦੇ ਇੱਕ ਪੰਜਾਬੀ ਦਾ ਕੈਨੇਡਾ 'ਚ ਇੱਕ ਕਤਲ ਹੋਇਆ ਜੀ।
ਦੇਖੋ, ਜੇ ਕਤਲਾਂ ਦੀ ਗੱਲ ਕਰੀਏ ਤੇ ਜਿਵੇਂ ਇਹ ਬ੍ਰਿਟਿਸ਼ ਕੋਲੰਬੀਆ 'ਚ ਐਬਸਫੋਰਡ ਦੇ ਵਿੱਚ ਘਟਨਾ ਵਾਪਰੀ ਸੀ, ਸੋ ਉਹਦੇ ਉੱਪਰ ਅਸੀਂ ਇਹ ਪਹਿਲਾਂ ਵੀ ਗੱਲ ਕੀਤੀ ਹੈ ਵੀ ਉਹਦੀ ਜ਼ਿੰਮੇਵਾਰੀ ਲਈ ਗਈ ਲਾਰੈਂਸ ਬਿਸ਼ਨੋਈ ਗਰੁੱਪ ਤੋਂ। ਸੋ ਉਹਦੇ ਤੇ ਵੀ ਬਹੁਤ ਵੱਡੇ ਸਵਾਲ ਖੜੇ ਹੋ ਰਹੇ ਨੇ ਕਿ ਇਹ ਕਤਲ ਲਗਾਤਾਰ ਹੋ ਰਹੇ ਨੇ, ਵੀ ਕਿਤੇ ਐਬਸਫੋਰਡ 'ਚ ਹੋ ਗਿਆ, ਕਿਤੇ ਬਰੈਂਪਟਨ 'ਚ ਹੋ ਗਿਆ, ਕਿਤੇ ਸਰੀ ਦੇ ਵਿੱਚ ਹੋ ਗਿਆ, ਐਡਮੈਂਟਨ 'ਚ ਧਮਕੀਆਂ ਮਿਲੀਆਂ। ਸੋ ਕਈਆਂ ਬਾਰੇ ਤਾਂ ਇਹ ਵੀ ਆ ਕਿ ਹੁਣ ਵੀ ਚੁੱਪ ਚਪੀਤੇ ਉਹ ਜੋ ਇਹ ਮੰਗਦੇ ਨੇ ਦੇ ਵੀ ਦਿੰਦੇ ਨੇ, ਵੀ ਉਹ ਗੱਲਾਂ ਬਾਤਾਂ ਬਾਹਰ ਵੀ ਨਹੀਂ ਆਉਂਦੀਆਂ। ਸੋ ਕਈ ਵਾਰ ਹੁੰਦਾ ਆ ਵੀ ਜਦੋਂ ਫਿਰ ਨਹੀਂ ਉਹਨਾਂ ਨੂੰ ਐਕਸਟੋਰਸ਼ਨ ਮਨੀ ਦਿੱਤੀ ਜਾਂਦੀ ਤਾਂ ਗੋਲੀਆਂ ਵੀ ਘਰਾਂ ਦੇ ਉੱਪਰ ਚੱਲ ਜਾਂਦੀਆਂ ਨੇ। ਹੁਣ ਪਿੰਦਰ ਜੀ, ਸਵਾਲ ਇਹ ਬਹੁਤ ਵੱਡੇ ਖੜੇ ਹੋ ਰਹੇ ਨੇ ਵੀ ਇਹ ਤਕਰੀਬਨ 21 ਦੇ ਲਗਭਗ ਜਿਹੜੇ ਐਮਪੀਸ ਨੇ, ਚਾਹੇ ਕੰਜ਼ਰਵੇਟਿਵ ਪਾਰਟੀ ਹੋਵੇ ਚਾਹੇ ਲਿਬਰਲ ਪਾਰਟੀ ਹੋਵੇ, ਵੀ ਇਹ ਜਿੱਤ ਕੇ ਪਾਰਲੀਮੈਂਟ ਦੇ ਵਿੱਚ ਗਏ ਨੇ, ਪਰ ਇਹਨਾਂ ਵਿੱਚੋਂ ਉੱਥੇ ਬੋਲ ਕੋਈ ਨਹੀਂ ਰਿਹਾ ਵੀ ਐਡੇ ਵੱਡੇ ਮਾਮਲੇ ਸਾਹਮਣੇ ਆ ਰਹੇ ਨੇ, ਵੱਡੇ ਵੱਡੇ ਬਿਜ਼ਨਸਮੈਨ ਜਿਹੜੇ ਕਤਲ ਹੋ ਰਹੇ ਨੇ, ਗੋਲੀਆਂ ਸ਼ਰੇਆਮ ਚੱਲ ਰਹੀਆਂ ਨੇ, ਇਹ ਵੱਡੇ ਵੱਡੇ ਜਿਹੜੇ ਅਦਾਕਾਰ ਨੇ, ਜੇ ਉਹਨਾਂ ਨੇ ਇੱਥੇ ਕੋਈ ਰੈਸਟੋਰੈਂਟ ਬਿਜ਼ਨਸ ਖੋਲ੍ਹੇ ਨੇ, ਉਹਨਾਂ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ। ਫਿਰ ਕਹਿੰਦੇ ਵੀ 21 ਜਣਿਆਂ ਨੂੰ ਜਿੱਤ ਕੇ ਪਾਰਲੀਮੈਂਟ ਦੇ ਵਿੱਚ ਭੇਜਣ ਦਾ ਫਾਇਦਾ ਕੀ ਆ, ਵੀ ਇਹ ਸਾਡੇ ਵਾਸਤੇ ਕਰ ਕੀ ਰਹੇ ਨੇ, ਵੀ ਨਾ ਉਹਨਾਂ 'ਚ ਕੋਈ ਬਾਹਰ ਬੋਲ ਰਿਹਾ, ਨਾ ਪਾਰਲੀਮੈਂਟ ਜਾ ਕੇ ਸਵਾਲ ਖੜੇ ਕਰ ਰਿਹਾ, ਨਾ ਇਹਨਾਂ ਬਿਜ਼ਨਸਮੈਨਾਂ ਨੂੰ ਕੋਈ ਸੁਰੱਖਿਆ ਦੇਣ ਦੀ ਗੱਲ ਕਰ ਰਿਹਾ, ਨਾ ਇਹਨਾਂ ਦੇ ਕਤਲਾਂ ਦੇ ਉੱਪਰ ਜਿਸ ਢੰਗ ਨਾਲ ਇਹਨਾਂ ਨੂੰ ਇਕੱਠੇ ਹੋ ਕੇ ਗੱਲ ਕਰਨੀ ਚਾਹੀਦੀ ਹੈ ਵੀ ਉਸ ਤਰੀਕੇ ਦੀ ਗੱਲਬਾਤ ਕੀਤੀ ਜਾ ਰਹੀ ਹੈ।
ਸੋ ਇਹਦੇ ਨਾਲ ਕਮਿਊਨਿਟੀ ਦੇ ਵਿੱਚ ਕਾਫੀ ਨਿਰਾਸ਼ਾ ਆ ਵੀ ਕਹਿੰਦੇ ਵੀ ਅਸੀਂ ਤਾਂ ਖੁਸ਼ ਬਹੁਤ ਸੀਗੇ ਵੀ ਸਾਡੇ ਇੰਨੇ ਵੱਡੀ ਗਿਣਤੀ ਦੇ ਵਿੱਚ ਜਿਹੜੇ ਸਾਡੇ ਨੁਮਾਇੰਦੇ ਨੇ ਜਿੱਤ ਕੇ ਪਾਰਲੀਮੈਂਟ 'ਚ ਜਾ ਰਹੇ ਨੇ, ਵੀ ਅਗਰ 21 ਜਣਿਆਂ ਨੇ ਜਾ ਕੇ ਬੋਲਣਾ ਹੀ ਨਹੀਂ ਹੈ ਤਾਂ ਫਿਰ ਇੰਨੇ ਵੱਡੀ ਗਿਣਤੀ 'ਚ ਲੋਕਾਂ ਨੂੰ ਇਹਨਾਂ ਨੂੰ ਜਿਤਾਉਣ ਦਾ ਫਾਇਦਾ ਕੀ? ਤੇ ਸਵਾਲ ਬਹੁਤ ਖੜੇ ਹੋ ਰਹੇ ਨੇ। ਸੋ ਜਿਵੇਂ ਪੰਜਾਬ 'ਚ ਗੱਲ ਹੋ ਜਾਂਦੀ ਵੀ 92 ਜਿਤਾ ਕੇ ਭੇਜੇ ਸੀ, ਉਹ ਕੁਝ ਨਹੀਂ ਬੋਲ ਰਹੇ, ਗੂੰਗੇ ਬਣ ਕੇ ਬੈਠੇ ਨੇ। ਸੋ ਇਹਨਾਂ ਨੂੰ ਵੀ ਇਸੇ ਤਰ੍ਹਾਂ ਨਾਲ ਦੇਖਿਆ ਵੀ 21 ਦੇ 21 ਕੁਝ ਨਹੀਂ ਬੋਲ ਰਹੇ, ਬਿਲਕੁਲ ਚੁੱਪਚਾਪ ਹੋ ਕੇ ਇਹ ਕਤਲੋ ਗਾਰਤ ਨੂੰ ਜਿਹੜਾ ਆ ਆਪਣੀਆਂ ਅੱਖਾਂ ਦੇ ਸਾਹਮਣੇ ਦੇਖ ਰਹੇ ਨੇ ਤੇ ਲੋਕ ਜਿਹੜੇ ਆ ਸਮਝ ਨਹੀਂ ਪਾ ਰਹੇ ਵੀ ਕੀਤਾ ਕੀ ਜਾਵੇ। ਹੁਣ ਜਿਹੜੇ ਕਤਲ ਦੀ ਇਹ ਗੱਲ ਹੋ ਰਹੀ ਹੈ, ਇਹ ਘਟਨਾ ਜਿਹੜੀ ਹੈ ਇਹ ਐਡਮਿੰਟਨ ਤੋਂ ਸਾਹਮਣੇ ਆਈ ਹੈ ਵੀ ਉੱਥੇ ਇੱਕ ਪੰਜਾਬੀ ਹੈ ਜਿਹੜਾ ਇਹ ਵਪਾਰੀ ਸੀ, ਬਿਜ਼ਨਸਮੈਨ ਸੀ, ਆਰਵੀ ਸਿੰਘ ਸੱਗੂ, 55 ਸਾਲ ਇਸ ਦੀ ਉਮਰ ਹੈ। ਸੋ ਇਹ ਘਟਨਾ ਕੁਝ ਦਿਨ ਪਹਿਲਾਂ 19 ਅਕਤੂਬਰ ਦੀ ਹੈ ਕਿ ਇਹ ਉੱਥੇ ਆਪਣੀ ਜਿਹੜੀ ਆ ਗਰਲਫ੍ਰੈਂਡ ਦੇ ਨਾਲ ਡਿਨਰ ਕਰਕੇ ਵਾਪਸ ਆਪਣੀ ਗੱਡੀ ਵਿੱਚ ਬੈਠਣ ਲਈ ਆ ਰਿਹਾ ਸੀਗਾ ਤਾਂ ਇੱਕ ਸ਼ਖਸ ਇਹਨਾਂ ਦੀ ਗੱਡੀ ਦੇ ਉੱਪਰ ਪਿਸ਼ਾਬ ਕਰ ਰਿਹਾ ਸੀਗਾ। ਸੋ ਦੇਖੋ, ਇਹ ਬੜੀ ਮਾੜੀ ਗੱਲ ਹੈ ਵੀ ਤੁਸੀਂ ਇਸ ਤਰੀਕੇ ਨਾਲ ਕਿਸੇ ਦੀ ਗੱਡੀ ਨਾਲ ਜਾਂ ਕਿਸੇ ਦੀ ਪ੍ਰਾਪਰਟੀ ਦੇ ਨਾਲ ਨਹੀਂ ਕਰ ਸਕਦੇ। ਫਿਰ ਜਦੋਂ ਇਸ ਨੇ ਇਸ ਚੀਜ਼ ਦਾ ਵਿਰੋਧ ਕੀਤਾ ਵੀ ਤੂੰ ਇਹ ਕਿਉਂ ਕਰ ਰਿਹਾ, ਤੂੰ ਮੇਰੀ ਇਹ ਗੱਡੀ ਦੇ ਉੱਪਰ ਯੂਰੀਨੇਟਿੰਗ ਕਰ ਰਿਹਾ ਆ, ਸੋ ਇਸ ਚੀਜ਼ ਜਦੋਂ ਵਿਰੋਧ ਕੀਤਾ ਤਾਂ ਉਹਨੇ ਇਹਦੇ ਮੂੰਹ ਦੇ ਉੱਪਰ ਜਿਹੜਾ ਆ ਮੁੱਕਾ ਮਾਰਿਆ। ਸੋ ਇਸ ਤੋਂ ਬਾਅਦ ਜਿਹੜਾ ਇਹ ਵਾਇਲੈਂਟ ਅਟੈਕ ਇਸ ਦੇ ਉੱਪਰ ਹੋਇਆ, ਸੋ ਇਹਦੇ ਨਾਲ ਇਸ ਦੀ ਮੌਤ ਹੋ ਗਈ। ਤੇ ਇਸ ਮਾਮਲੇ ਦੇ ਵਿੱਚ ਕੀਲ ਪੈਪੇ ਨਾਂ ਦੇ ਇੱਕ ਸ਼ਖਸ ਨੂੰ ਐਡਮਿੰਟਨ ਪੁਲਿਸ ਨੇ ਗ੍ਰਿਫਤਾਰ ਕੀਤਾ। ਐਗਰਾਵੇਟਿਵ ਅਸੌਲਟ ਦੇ ਉਹਦੇ ਉੱਪਰ ਚਾਰਜ ਲੱਗੇ ਨੇ। ਤਾਂ ਪੁਲਿਸ ਦੱਸਦੀ ਵੀ ਚਾਰਜਸ ਨੂੰ ਵਧਾਇਆ ਜਾ ਰਿਹਾ ਹੈ ਕਿਉਂਕਿ ਇਹ ਸੈਕੰਡ ਡਿਗਰੀ ਮਰਡਰ ਦੀ ਵੀ ਜਿਹੜੀ ਮਾਮਲਾ, ਇਹ ਗੱਲ ਇਹਦੇ ਵਿੱਚ ਬਣਦੀ ਹੈ, ਸੈਕੰਡ ਡਿਗਰੀ ਮਰਡਰ ਹੋਣਾ ਚਾਹੀਦਾ ਮਾਮਲਾ ਦਰਜ, ਉਹ ਵੀ ਸ਼ਾਇਦ ਚਾਰਜਸ ਨੂੰ ਅਪਡੇਟ ਕਰ ਦੇਣ, ਪਰ ਹਾਲ ਦੀ ਘੜੀ ਐਗਰੀਵੇਟਿਡ ਅਸੌਲਟ ਦੇ ਚਾਰਜ ਲੱਗੇ ਨੇ। ਸੋ ਇੱਕ ਤਰੀਕੇ ਦੇ ਨਾਲ ਇਹ ਵੀ ਇੱਕ ਹੇਟ ਮੋਟੀਵੇਟਿਡ ਅਟੈਕ ਵੀ ਹੋ ਸਕਦਾ ਜਾਂ ਜਾਣ ਬੁੱਝ ਕੇ ਕੀਤਾ ਹੋਇਆ ਹਮਲਾ ਵੀ ਹੋ ਸਕਦਾ ਆ। ਸੋ ਇਹ ਜਿਹੜੀ ਜਿਸ ਤਰੀਕੇ ਦੇ ਮਾਹੌਲ ਬਣਿਆ, ਇਹ ਜਿਸ ਢੰਗ ਨਾਲ ਇਹ ਜਿਹੜੀਆਂ ਰੇਸਿਜ਼ਮ ਨਾਲ ਰਿਲੇਟਡ ਵੀ ਘਟਨਾਵਾਂ ਬਹੁਤ ਸਾਰੀਆਂ ਵਾਪਰੀਆਂ। ਇੱਕ ਜਿਹੜਾ ਇਹ ਮੋਟਰਸਾਈਕਲ ਚਲਾਉਣ ਵਾਲਾ ਨੌਜਵਾਨ ਸੀਗਾ, ਸੋ ਉਹਦਾ ਵੀ ਕੁਝ ਦਿਨ ਪਹਿਲਾਂ ਕਤਲ ਹੋ ਗਿਆ ਸੀਗਾ। ਉਹਨੂੰ ਜਾਣ ਬੁੱਝ ਕੇ ਜਿਹੜਾ ਸੜਕ ਦੇ ਉੱਪਰ ਜਿਹੜਾ ਸੀਗਾ ਗੱਡੀ ਮਾਰ ਕੇ ਮਾਰਿਆ ਗਿਆ ਸੀਗਾ। ਸੋ ਇਹ ਇਸ ਸ਼ਖਸ ਦਾ ਕਤਲ ਹੋਇਆ। ਜਿਵੇਂ ਹੁਣ ਅਸੀਂ ਐਬਸਫੋਰਡ ਦੀ ਗੱਲ ਕੀਤੀ, ਉੱਥੇ ਜਿਹੜੇ ਕਤਲ ਹੋ ਰਹੇ ਨੇ, ਬਰੈਂਪਟਨ 'ਚ ਕਤਲ ਹੋ ਰਹੇ ਨੇ, ਸਰੀ 'ਚ ਕਤਲ ਹੋ ਰਹੇ ਨੇ, ਇਹ ਬਹੁਤ ਵੱਡੀ ਚਿੰਤਾ ਦੀ ਗੱਲ ਹੈ। ਪਰ ਅਫਸੋਸ ਫਿਰ ਉਹੀ ਹੈ ਵੀ ਜਿਨ੍ਹਾਂ ਨੇ ਸਾਡੀ ਆਵਾਜ਼ ਬਣਨਾ, ਉਹ ਕਿਤੇ ਵੀ ਨਜ਼ਰ ਨਹੀਂ ਆ ਰਹੇ। ਉਹ ਪਤਾ ਨਹੀਂ ਕਿੱਥੇ ਬੈਠੇ ਨੇ, ਕਿਹੜੇ ਚੀਜ਼ਾਂ ਦੇ ਉਦਘਾਟਨ 'ਚ ਲੱਗੇ ਨੇ, ਕਿਹਨਾਂ ਨੂੰ ਸਰਟੀਫਿਕੇਟ ਵੰਡੀ ਜਾ ਰਹੇ ਨੇ। ਸਵਾਲ ਬਹੁਤ ਵੱਡੇ ਕਮਿਊਨਿਟੀ ਅੱਗੇ ਖੜੇ ਹੋ ਰਹੇ ਨੇ।
ਬਹੁਤ ਬਹੁਤ ਧੰਨਵਾਦ ਭਦੈਣ ਸਾਹਿਬ, ਕੱਲੀ ਕੱਲੀ ਖਬਰ ਅਪਡੇਟ ਤੁਹਾਡੇ ਨਾਲ ਸਾਂਝੀ ਕੀਤੀ ਤੇ ਸੋਮਵਾਰ ਵਾਲੇ ਦਿਨ ਤੁਹਾਡੇ ਨਾਲ ਦੁਬਾਰੇ ਸਾਂਝ ਪਾਵਾਂਗੇ। ਭੈਣ ਸਾਹਿਬ, ਬਹੁਤ ਬਹੁਤ ਧੰਨਵਾਦ। ਭੈਣ ਸਾਹਿਬ ਦੇ ਨਾਲ ਕੋਈ ਵੀ ਗੱਲਬਾਤ ਕਰਨੀ ਹੋਵੇ, 416 848 9698 ਤੇ ਗੱਲਬਾਤ।